ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਡਾਂ ਵਾਲਾ, ਜੰਡਾਂ ਵਾਲਾ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਇਹ ਨੇੜੇ ਗੋਨਿਆਣਾ ਮੰਡੀ ਦੇ ਰਹਿ ਜਾਂਦਾ। ਇੱਕ ਪਾਸੇ ਇਹਦੇ ਨੇੜੇ ਨਥਾਣਾ ਵੀ ਹੈ। ਹਰ ਰਾਏਪੁਰ ਤੋਂ ਸੜਕ ਸਿੱਧੀ ਨਥਾਣੇ ਨੂੰ ਲੰਘਦੀ ਹੈ ਤੇ ਜੰਡਾਂ ਵਾਲੇ ਵਿੱਚ ਦੀ ਹੋ ਕੇ ਲੰਘਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਵੈਸੇ ਤਾਂ ਬਾਈ ਹੋਰੀ ਪਸ਼ੂਆਂ ਦਾ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਪਰ ਅੱਜ ਦੀ ਵੀਡੀਓ ਜਿਹੜੀ ਉਹਦੇ 'ਚ ਤੁਹਾਨੂੰ ਮੈਂ ਦਿਖਾ ਰਿਹਾ ਇੱਕ ਸੋਨਾਲੀਕਾ ਟਰੈਕਟਰ DI 60। ਸੋ ਇਹ ਫੋਰ ਸੇਲ ਹੈ। ਆਪਾਂ ਬਾਈ ਤੋਂ ਜਾਣਕਾਰੀ ਇਹਦੇ ਸੰਬੰਧੀ ਲਵਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਟਰੈਕਟਰ ਪਸੰਦ ਆ ਜਾਊਗਾ ਉਹ ਵੀਰ ਆ ਕੇ ਦੇਖ ਸਕਦਾ ਹੈ। ਨਿਰਖ ਪਰਖ ਭਾਵੇਂ ਮਸ਼ੀਨਰੀ ਖਰੀਦਦੇ ਹੋ ਭਾਵੇਂ ਪਸ਼ੂ ਖਰੀਦਦੇ ਹੋ, ਉਹ ਮਾਲਕ ਨੇ ਜਿਹਨੇ ਜੇਬ 'ਚੋਂ ਪੈਸੇ ਲਾਉਣੇ ਆ ਉਹਨੇ ਕਰਨੀ ਹੁੰਦੀ ਹੈ। ਸੋ ਆਓ ਜਾਣਕਾਰੀ ਲਈਏ ਦੋਸਤੋ। ਸੋਨਾਲੀਕਾ DI 60 DI 60 ਇਹ ਫੋਰ ਸੇਲ ਹੈ। ਆਪਾਂ ਜਾਣਕਾਰੀ ਲਵਾਂਗੇ ਤੇ ਇਸੇ ਵੀਡੀਓ 'ਚ ਇਹਨੂੰ ਸਟਾਰਟ ਕਰਾਂਗੇ ਤੇ ਉਸ ਤੋਂ ਬਾਅਦ ਥੋੜਾ ਚਲਾ ਕੇ ਦਿਖਾਵਾਂਗੇ। ਹਾਲਾਂਕਿ ਟਰੈਕਟਰ ਜਿਹੜਾ ਉਹ ਦੋਸਤੋ ਪਤਾ ਲੱਗਣਾ ਹੁੰਦਾ ਜਦੋਂ ਆਪਾਂ ਹਲਾਂ ਤੇ ਜਾਂ ਤਵੀਆਂ ਤੇ ਜੋੜਦੇ ਆ, ਮਤਲਬ ਵਾਹੀ ਕਰਨ ਲੱਗਦੇ ਆ, ਤਾਂ ਉਦੋਂ ਜੱਜਮੈਂਟ ਹੋਣੀ ਹੈ। ਬਾਕੀ ਮਾਹਰ ਵੀਰ ਜਿਹੜੇ ਇੰਜਨ ਦੀ ਆਵਾਜ਼ ਪਛਾਣ ਲੈਂਦੇ। ਆਓ ਬਾਈ ਤੋਂ ਇਹਦੇ ਬਾਰੇ ਇਨਫੋਰਮੇਸ਼ਨ ਲਈਏ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਬਾਈ ਸਿਕੰਦਰ ਸਿੰਘ।
ਅੱਛਾ ਬਾਈ, ਗਾਵਾਂ ਆਉਂਦੀਆਂ ਵਿਕਰੀ ਵਾਲੀਆਂ ਜ਼ਿਆਦਾ ਆਪਣੇ?
ਗਾਵਾਂ ਬਾਈ ਜੀ ਆਉਂਦੀਆਂ ਹੀ ਰਹਿੰਦੀਆਂ ਆਪਣੇ ਕੋਲੇ, ਸੇਲ ਹੋ ਜਾਂਦੀਆਂ ਜੀ।
ਠੀਕ ਹੈ। ਟਰੈਕਟਰਾਂ ਦਾ ਵੀ ਵਪਾਰ ਕਰ ਲੈਂਦੇ ਹੋ ਜਾਂ ਵਾਹੀ ਤੇ ਰੱਖਿਆ ਸੀ ਟਰੈਕਟਰ?
ਨਹੀਂ, ਟਰੈਕਟਰ ਤਾਂ ਵਾਹੀ ਦੀ ਰੱਖਿਆ ਹੋਇਆ ਜੀ ਆਪਣਾ ਜੀ।
ਠੀਕ ਹੈ, ਕਿਹੜਾ ਮਾਡਲ ਹੈ ਇਹ?
ਇਹ 2007 ਮਾਡਲ ਹੈ ਜੀ।
2007 ਮਾਡਲ ਹੈ।
ਹਾਂਜੀ
ਠੀਕ ਹੈ। ਅੱਛਾ, ਇਹ ਇਸ ਟਾਈਮ ਵਧੀਆ ਚੱਲ ਰਿਹਾ ਚਾਲੂ ਹਾਲਤ ਦੇ ਵਿੱਚ?
ਹਾਂਜੀ ਹਾਂਜੀ, ਵਧੀਆ ਚੱਲ ਰਿਹਾ ਜੀ ਇਸ ਟਾਈਮ। ਇਹ ਹਰਿਆਣਾ ਨੰਬਰ ਹੈ ਜੀ।
ਠੀਕ ਹੈ, ਹਰਿਆਣਾ ਨੰਬਰ ਹੈ।
ਹਾਂਜੀ, ਪਾਵਰ ਸਟੀਅਰਿੰਗ ਨਾਲ ਦਾ ਰੀਨਲ ਵਾਲਾ ਐ ਨਹੀਂ ਮਗਰੋਂ ਹੋਇਆ ਬਾਈ।
ਠੀਕ ਹੈ। ਅੱਛਾ, ਜਦੋਂ ਏਜੰਸੀ ਚੋਂ ਨਿਕਲਿਆ ਉਦੋਂ ਹੀ ਪਾਵਰ ਸੀਗਾ ਇਹ।
ਹਾਂਜੀ ਹਾਂਜੀ
ਅੱਛਾ ਬਾਈ, ਹਰਿਆਣਾ ਨੰਬਰ ਹੈ ਤੇ RC ਵਗੈਰਾ ਹੈ ਆਪਣੇ ਕੋਲ ਇਹਦੀ?
ਹਾਂਜੀ ਹਾਂਜੀ, ਹੈਗੀ ਹੈ ਜੀ।
ਠੀਕ ਹੈ, ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦਾ ਜੀ 3,05,000 ਰੁਪਏ ਡਿਮਾਂਡ ਕਰਦੇ ਜੀ।
3,05,000।
ਹਾਂਜੀ
ਅੱਛਾ, ਇੱਕ ਚੀਜ਼ ਹੋਰ ਦੱਸਦੀ ਬਾਈ, ਇਹਦੇ ਜਿਹੜੇ ਆਪਾਂ ਜੇ ਟਾਇਰਾਂ ਦੀ ਕੰਡੀਸ਼ਨ ਕਿਸੇ ਦੂਰ ਤੋਂ ਵੀਰ ਨੂੰ ਸਮਝਾਉਣੀ ਹੋਵੇ, ਤੇਰੇ ਹਿਸਾਬ ਮੁਤਾਬਕ ਕਿੰਨੇ ਪਰਸੈਂਟ ਟਾਇਰ ਹੋਣਗੇ ਇਹਦੇ ਪਿਛਲੇ?
ਹਾਂਜੀ। ਇਹ ਬਾਈ ਜੀ ਮੂਹਰਲੇ ਹੈਗੇ 60-65 ਪੈਸੇ ਜੀ, ਤੇ ਮਗਰਲੇ ਬਸ 50-55 ਪੈਸੇ ਆ ਜੀ।
ਠੀਕ ਹੈ, ਪਿਛਲੇ। ਠੀਕ ਹੈ। ਸੋ ਦੋਸਤੋ, ਅੱਧੋ ਰਾਣੇ ਜੇ ਟਾਇਰ ਜੇ ਆਪਾਂ ਜਿਵੇਂ ਪੰਜਾਬੀ ਭਾਸ਼ਾ 'ਚ ਕਹਿਣਾ ਹੋਵੇ ਤਾਂ ਉਸ ਤਰ੍ਹਾਂ ਦੇ ਹੈ। ਇਹ ਟਰੈਕਟਰ ਤੁਸੀਂ ਦੇਖ ਸਕਦੇ ਹੋ ਤੇ ਓਰੀਜਨਲ ਪਾਵਰ ਟਰੈਕਟਰ ਹੈ, ਮਤਲਬ ਇਹ ਨਹੀਂ ਵੀ ਬਾਅਦ 'ਚ ਇਹਨੂੰ ਪਾਵਰ ਕਰਾਇਆ ਹੋਊਗਾ। 2007 ਮਾਡਲ ਤੇ 3,05,000 ਰੁਪਏ ਡਿਮਾਂਡ ਹੈ। ਬਾਕੀ ਤੁਸੀਂ ਆ ਕੇ ਦੇਖੋਗੇ। ਬਾਈ ਕਰ ਲਾ ਸਟਾਰਟ ਇਹਨੂੰ। ਸੋ ਸਟਾਰਟ ਕਰਕੇ ਇਹ ਤੁਹਾਨੂੰ ਦਿਖਾ ਦਿੰਦੇ ਆ ਵੀ ਇਹਦੀ ਆਵਾਜ਼ ਜਿਹੜੀ ਉਹ ਕਿੱਦਾਂ ਦੀ ਆਉਂਦੀ ਹੈ। ਡਬਲ ਕਲੱਚ ਹੈ ਦੋਸਤੋ ਇਹ 60 ਦਾ ਸੋਨਾਲੀਕਾ। ਇਹ ਟਰੈਕਟਰ ਵੀ ਇਦਾਂ ਦੇ ਆ ਵੀ ਮੇਰੇ ਖਿਆਲ 'ਚ ਬਹੁਤ ਪਸੰਦ ਕੀਤੇ ਜਾਂਦੇ ਆ, ਕਿਉਂਕਿ DI ਹੈ, ਇਹਨਾਂ ਦਾ ਤੇਲ ਖਰਚਾ ਘੱਟ ਹੈ, ਪਾਵਰਫੁੱਲ ਹੈ, ਵੱਡੇ ਟਰੈਕਟਰ ਹੈ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੋਨਾਲੀਕਾ ਦਿਖਾ ਰਿਹਾ। 50 ਪੈਸੇ ਬਾਈ ਦੱਸਦਾ ਵੀ ਮਗਰਲੇ ਟਾਇਰ ਇਹਦੇ ਹੋਣਗੇ ਤੇ 60 ਪੈਸੇ ਅਗਲੇ ਟਾਇਰ ਹੋਣਗੇ।
ਸੋ ਇਹ ਸੋਨਾਲੀਕਾ ਟਰੈਕਟਰ ਸੀਗਾ ਜਿਹੜਾ ਵਿਕਾਊ ਦੋਸਤੋ ਤੁਹਾਨੂੰ ਮੈਂ ਦਿਖਾ ਰਿਹਾ। ਸਾਫ ਸੁਥਰਾ ਪਿਆ ਬਿਲਕੁਲ, ਇਧਰੋਂ ਵੀ ਤੁਸੀਂ ਦੇਖੋਗੇ। ਹਾਲਾਂਕਿ ਵੀਡੀਓ ਬਣਾਉਣ ਤੋਂ ਪਹਿਲਾਂ ਜਿਹੜਾ ਇਹਨੂੰ ਧੋ ਵੀ ਲਿਆ ਸੀਗਾ, ਵੀਡੀਓ ਜਿਹੜੀ ਉਹ ਸਾਫ ਸੁਥਰੇ ਟਰੈਕਟਰ ਦੀ ਸੋਹਣੀ ਬਣੇ, ਸੋ ਉਹਦੇ ਕਰਕੇ ਇਹਨੂੰ ਧੋਇਆ ਵਿਆ। ਸ਼ੋ ਦਾ ਰੰਗ ਜਿਹੜਾ ਉਹ ਸਾਫ ਸੁਥਰਾ ਪਿਆ, ਕਿਉਂਕਿ ਸ਼ੋ ਬਹੁਤਾ ਚਿਰ ਬਾਈ ਨੇ ਲਾ ਕੇ ਹੀ ਨਹੀਂ ਰੱਖੀ ਉੱਪਰ, ਮਤਲਬ ਰੰਗ ਤੁਸੀਂ ਦੇਖੋਗੇ ਇਹ ਮੇਰੇ ਖਿਆਲ ਚ ਸ਼ੋ ਤਾਂ ਓਰੀਜਨਲ ਰੰਗ ਹੀ ਹੈ ਸਾਰਾ ਬਾਈ ਇਹ।
ਰੀਜਨਲ ਰੰਗ ਆ ਜੀ, ਇਕੱਲੇ ਮਗਰਿਆੜ ਪਏ ਹੋਏ ਦੂਰੀ ਵਾਰੀ।
ਠੀਕ ਹੈ। ਸੋ ਦੋਸਤੋ ਸ਼ੋ ਓਰੀਜਨਲ ਹੈ, ਮਰਗਾਟ ਜਿਹੜੇ ਆ ਉਹ ਦੂਰੀ ਵਾਰ ਪਏ ਵੇ ਆ, ਸੋ ਨਵੇਂ ਪਏ ਆ। ਇਹਦਾ ਫਾਇਦਾ ਇਹ ਹੈ ਵੀ ਜਿਹੜਾ ਇਹ ਲੋਹਾ ਮਰਗਾਟ ਹੈ ਉਹ ਤੁਸੀਂ ਦੇਖੋਗੇ ਅੰਦਰੋਂ ਵੀ ਬਿਲਕੁਲ ਉਵੇਂ ਰੰਗ ਪਿਆ, ਸੋ ਉਹ ਓਰੀਜਨਲ ਹੈ। ਬਾਕੀ ਜੋ ਚੀਜ਼ ਹੈ ਉਹ ਕੈਮਰੇ ਦੀ ਨਿਗਾਹ ਦੇ ਵਿੱਚ ਹੈ, ਤੁਸੀਂ ਆ ਕੇ ਪਾਸ ਕਰ ਲਓਗੇ, ਚਲਾ ਲਓਗੇ, ਦੇਖ ਲਓਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਸੋਨਾਲੀਕਾ ਟਰੈਕਟਰ ਦਿਖਾਉਣਾ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।